ਪੁਰੀਆ ਪਾਲਾ।
ਅਗਰ ਪਹਿਲੀ ਵਾਰ ਅੱਜ ਸਾਡੇ ਚੈਨਲ ਤੇ ਗੇੜਾ ਮਾਰਿਆ ਹੈ ਤਾਂ ਇਸ ਲਿੰਕ ਤੇ ਕਲਿੱਕ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅੱਗੇ ਤੋਂ ਵੀ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਪਹੁੰਚਾ ਸਕੀਏ। ਸਾਡੇ ਨਾਲ ਜੁੜਦੇ ਰਹੋ। ਬਹੁਤ ਬਹੁਤ ਸ਼ੁਕਰੀਆ।
ਬਣ ਗਿਆ ਲੋਕਾਂ ਦੇ ਜਿੰਦ ਜਾਨ ਆਖਦੇ, ਗੱਲ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀ ਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ। ਅੰਬੇ ਦੀ ਰੇੜ ਆ ਰੋਜੀ।
ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਪਰ ਜਲਾਲਪੁਰੀਆ ਪਾਲਾ ਉਧਰ ਸੋਹਣ ਸਿੰਘ ਦਾ ਪੁੱਤਰ ਹੈ।
ਮਾਝੇ ਵਾਲਾ ਅੰਬਾ ਆ ਗਿਆ। ਮਾਝੇ ਵਾਲੇ ਖੁਸ਼ ਹੋਣਗੇ ਵੀ ਸਾਡੇ ਇਲਾਕੇ ਦਾ ਮੁੰਡਾ ਹੈ, ਤੇ ਸੁਰ ਸਿੰਘ ਦੇ ਇਲਾਕੇ ਦੇ ਜਿਹੜੇ ਮੁੰਡੇ ਆ ਉਹ ਵੀ ਖੁਸ਼ ਹੋਣਗੇ ਵੀ ਇਹ ਸੁਰ ਸਿੰਘ ਵਾਲਾ। ਲਓ ਸੁਰ ਸਿੰਘ ਵਾਲਾ ਅੰਬਾ ਕਬੱਡੀ ਪਾ ਰਿਹਾ। ਚਾਰ ਨੇ ਜਲਾਲਪੁਰੀਆ, ਜਲਾਲਪੁਰੀਆ ਪਾਲਾ ਅੰਬਾ, ਟੱਕਰ ਸਿਰੇ ਦੀ, ਕਰੋੜਾਂ ਦੇ ਵਿੱਚ ਮੁੱਲ ਨਹੀਂ ਆ ਟੱਕਰ ਦਾ ਨਾ।
ਪਾਸਪੋਰਟ ਵਾਲੇ ਅਗਲੇ ਦਿੱਤੇ ਗਏ ਨੇ ਸਾਡੇ ਲੱਖੇ ਹੋਣਾ ਦੇ ਵੱਲੋਂ। ਲਓ ਅੰਬਾ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਕਿ ਆਉਂਦਾ ਹੈ ਸਵਾਦ ਕੌਡੀ ਖੇਡ ਵੇਖ ਕੇ, ਚੜ ਜਾਂਦਾ ਚਾਰ ਰੇਡ ਪੈਂਦੀ ਵੇਖ ਕੇ, ਜਦੋਂ ਲੱਗ ਜਾਂਦਾ ਘੈਂਟ ਜਾਂ ਕੋਈ ਜੱਫਾ ਤੇ ਦੁਨੀਆ ਪੈਂਦੀ ਏ ਨੱਚ ਮਿੱਤਰੋ। ਓ ਪਾਲਾ, ਓ ਪਾਲਾ, ਓ ਪਾਲਾ, ਪਾਲਾ, ਪਰ ਅੰਬਾ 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 ਹੋ ਗਈ ਹੈ ਗ੍ਰਿਫਤ ਦੇ ਵਿੱਚ।
ਹੱਥ ਖੜਾ ਕਰਦੀ ਤੀਜੀ ਰੇਡ ਸੀ ਵਾਹਿਗੁਰੂ ਸੀਤੇ ਵਾਲੀਆ ਅੰਬਾ। ਆਓ ਦੁਨੀਆ ਦੇ ਵਿੱਚ ਹੱਲਾ ਗੁੱਲਾ ਵੀ ਅੰਬਾ ਆ ਗਿਆ, ਦੁਨੀਆ ਦੇ ਵਿੱਚ ਚਰਚਾ ਛਿੜੀ ਹੋਈ ਆ ਵੀ ਅੰਬਾ ਆ ਗਿਆ। ਪਾਲਿਆ 11, ਪਾਲਿਆ 11,000 ਆ, ਪਾਲਿਆ 11,000 ਆ। ਕਾਜੂ ਦੁਨੀਆ ਚਾਹੁੰਦੀ ਪਾਲਾ, ਪਾਲਾ ਫੜ ਗਿਆ, ਗੁੱਟ ਹੋ ਗਿਆ ਮੂਹਰੇ। ਹੁਣ ਸਵਾਦ, ਹੁਣ ਅੱਤ, ਹੁਣ ਸਿਰਾ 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 ਕਿ ਸਿਰਿਆਂ ਦਾ ਕਹਿੰਦੇ ਜਮਾ।
ਦੁਨੀਆ ਨੇ ਸਵਾਦ ਆਪਣੇ ਆਪ ਲੈਣਾ, ਹੁਣ ਵੇਖੋ ਇਹ ਤੇ ਸਮਾਂ ਦੱਸੇਗਾ। ਅਗਲਾ ਮੈਚ ਵੀ ਕਹਿੰਦੇ ਸਿਰੇ ਲਾਣਾ। ਕਿਸਾਨ ਸਿੰਘ ਜੀ ਬੁਢਲਾਡਾ ਸਾਹਿਬ ਤੇ ਨਾਲ ਗੱਗੀ ਨੇ ਦੱਸਿਆ ਸਾਡੇ ਫਿਰ ਪ੍ਰਭਾ ਹੋਣੀ ਵੀ ਤਿਆਰ ਆ। ਪੈਂਦੀ ਕਬੱਡੀ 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 ਕਬੱਡੀ, ਉਹ ਕਬੱਡੀ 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 ਹੋਈ ਪਈ ਹੈ ਉਹ ਗ੍ਰਿਫਤ ਦੇ ਵਿੱਚ।